ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਨੱਤ ਤਲਵੰਡੀ ਵਿਖੇ ਆਏ ਸੀਗੇ। ਇੱਥੇ ਫਾਰਮਰ ਨੇ ਆਪਣੀ C1415 ਮੱਕੀ ਲਾਈ ਹੋਈ ਆ। ਖੇਤ ਦਿਖਾ ਰਹੇ ਆ ਤੁਹਾਨੂੰ। ਛੱਲੀਆਂ ਦੀ ਗੱਲ ਕਰੀਏ ਤਾਂ ਦੋ ਦੋ ਤਿੰਨ ਤਿੰਨ ਛੱਲੀਆਂ ਆਈਆਂ ਹੋਈਆਂ ਇੱਕ ਟਾਂਡੇ ਤੇ। ਤੁਸੀਂ ਦੇਖ ਸਕਦੇ ਹੋ ਫੀਲਡ। ਵੈਰਾਈਟੀ ਹੈ C1415। ਇਹ ਅੱਜ ਬਾਈ ਇੱਕ ਅੱਧੇ ਦਿਨ ਚ ਚਾਰ ਪਾਉਣਗੇ, ਸਾਈਲੇਜ ਵਾਸਤੇ ਲਾਈ ਆ। ਟਾਂਡੇ ਦੀ ਗੱਲ ਕਰੀਏ ਤਾਂ ਟਾਂਡਾ ਗੰਨੇ ਵਰਗਾ ਇਹਦਾ, ਦੇਖ ਲਓ ਮੋਟਾ, ਤੇ ਥੱਲੇ ਤੱਕ ਹਰੀ ਹੈ ਪੱਤੇ, ਪੱਤਾ ਕੋਈ ਨਹੀਂ ਸੁੱਕਿਆ ਇਹਦਾ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਨਵੀਂ ਕੰਪਨੀ ਆਉਂਦੀ ਆ, ਕਿੱਲਾ ਅੱਧਾ ਕਿੱਲਾ ਟਰਾਇਲ ਜ਼ਰੂਰ ਕਰਿਆ ਕਰੋ, ਸਾਰਾ ਵਾਹਣ ਨਾ ਲਾਇਆ ਕਰੋ। ਸੋ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।